ਲਓ ਜੀ ਬਾਈ ਜੀ, ਮੈਂ ਤੁਹਾਡਾ ਆਪਣਾ ਵੀਰਪਾਲ ਮਿਸਤਰੀ ਬਰੇਟਿਆਂ ਵਾਲਾ।
ਮਿਸਤਰੀ ਬਸ ਇੱਕੋ ਹੀ ਬਣਾਇਆ ਬਰੇਟਿਆਂ ਦਾ, ਵੀਰਪਾਲ।
ਉਹ ਭਾਈਆਂ ਦਾ ਪਿਆਰ ਆ ਬਾਈ।
ਮਿਸਤਰੀ ਵੀ ਵਧੀਆ ਤੇ ਸੁਭਾਅ ਵੀ ਬਹੁਤ ਵਧੀਆ।
ਇੱਥੇ ਮਾਰਨੀ ਆ, ਜਿੰਨਾ ਜ਼ੋਰ ਆ ਤੇਰੇ 'ਚ ਲਾ ਦੇ। ਸਬਜੀ ਸੁਬਜੀ ਗੁੱਡਣ ਵਾਲੀਆਂ ਬਾਈ ਆਹ ਚੀਜ਼ਾਂ ਬਾਈ।
ਇੱਥੇ ਆਂਦਿਆਂ ਨੂੰ ਸਾਡੀ ਜੀ ਤੀਜੀ ਪੀੜ੍ਹੀ ਹੋ ਗਈ ਵੀ ਬਹੁਤ ਵਧੀਆ ਕੰਮ ਹੈ। ਤਿੰਨ ਸਾਲ ਤਾਂ ਸਾਨੂੰ ਕਸੀਆਂ ਲਈਆਂ ਨੂੰ ਹੋ ਗਏ ਬਾਈ।
ਅਸੀਂ ਫਿਰੋਜ਼ਪੁਰ ਤੋਂ ਆਏ ਹਾਂ ਜੀ। ਤੁਹਾਡੀ ਕਹੀਆਂ ਬਹੁਤ ਮਸ਼ਹੂਰ ਨੇ। ਅਸੀਂ ਢਾਈ ਸੌ ਕਿਲੋਮੀਟਰ ਤੋਂ ਚੱਲ ਕੇ ਕਹੀਆਂ ਲੈਣ ਆਏ ਹਾਂ।
ਇਹ ਚੀਜ਼ ਬਣਾਈ ਆਪਣੇ ਬਾਈ, ਜਿਵੇਂ ਪੜ੍ਹੇ ਲਿਖੇ ਜਵਾਕ ਬਾਈ ਪਸ਼ੂ ਰੱਖਣ ਤੋਂ ਥੋੜਾ ਜਿਹਾ ਉਹ ਕਰਦੇ ਆ। ਬਹੁਤ ਹੀ ਘੈਂਟ ਸੱਬਲਾਂ ਹੁੰਦੀਆਂ ਬਾਈ ਆਹ। ਇਹ ਸ਼ੋਕਰ ਦੀ ਪਾਈਪ ਲਾ ਕੇ ਵਧੀਆ ਬਣੀਆਂ ਹੁੰਦੀਆਂ ਬਾਈ ਘੈਂਟ। ਆਪਣਾ ਮਾਨਸਾ ਜ਼ਿਲ੍ਹਾ ਬਾਈ ਜੀ, ਤੇ ਮਾਨਸਾ ਜ਼ਿਲ੍ਹੇ ਦੇ ਵਿੱਚ ਬਾਈ ਸਾਡੀ ਛੋਟੀ ਜਿਹੀ ਮੰਡੀ ਆ ਬਰੇਟਾ ਮੰਡੀ ਬਾਈ, ਤੇ ਨੇੜੇ ਆਪਣਾ ਕ੍ਰਿਸ਼ਨਾ ਮੰਦਿਰ ਬਾਈ, ਬਰੇਟਾ ਮੰਡੀ ਮੇਨ ਬਾਜ਼ਾਰ ਦੇ ਵਿੱਚ ਬਾਈ ਜੀ।